ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਅਮਰ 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 ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਰੰਧਾਵਾ ਸਾਹਿਬ ਜਿੰਦਾਬਾਦ। ਰਾਜੀਵ ਸ਼ਰਮਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਕਿਸੇ ਨੇ ਬਦਲਾ ਲੈਣ ਨਹੀਂ ਜਾਣਾ ਉਹਨਾਂ ਦਾ। ਮੈਂ ਜਾਣਦਾ ਇੱਥੋਂ ਦੇ ਲੋਕਾਂ ਸਾਰਿਆਂ ਨੂੰ ਜਾਣਦਾ, ਸਾਰੇ ਲੋਕ। ਮੈਂ ਦੇਖਿਆ ਸੈਣੀ ਸਾਹਿਬ, ਡੇਰਾ ਬਾਬਾ ਨਾਨਕ ਦਾ ਇੱਕ ਇਤਿਹਾਸ ਹੈ, ਜਿਹਦੀ ਸਰਕਾਰ ਹੋਵੇ ਸਾਰਾ ਇਲਾਕਾ ਉਹਨੂੰ ਹੀ ਵੋਟਾਂ ਪਾਉਂਦਾ ਹੈ। ਇਹ ਕੋਈ ਇਤਿਹਾਸ ਹੈ। ਜੇ ਪੁਰਾਣਾ ਇਤਿਹਾਸ ਡੇਰਾ ਬਾਬਾ ਨਾਨਕ ਦਾ ਪੁਰਾਣਾ ਇਤਿਹਾਸ ਬੋਲ ਕੇ ਦੇਖ ਲਓ, ਪੁਰਾਣਾ ਇਤਿਹਾਸ ਬੋਲ ਦੇਖ ਲਓ। ਇਹ ਲੋਕ ਇੰਨੇ ਸਮਝਦਾਰ ਨੇ, ਇਹ ਬੁਰੇ ਨਹੀਂ ਬਣਦੇ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਉਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਦੇਖਿਆ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਇਹਨਾਂ ਬੋਲਣ ਦੇ ਲਾਈਵ ਚਲਾਉਣ ਦੇ ਨਾ, ਤਾਂ ਬੋਲਣ ਦੇ ਕਿ ਉਹ ਜਿਹੜੇ ਘਰਾਂ 'ਚ ਬੈਠੇ ਉਹ ਵੀ ਸੁਣ ਲੈਣ ਮੇਰੀ ਗੱਲ। ਮੈਂ ਹਰ ਵਾਰੀ ਕਹਿੰਦਾ ਕਿ ਜਿਹੜੀ ਭਾਜੀ ਇਹਨਾਂ ਮੈਨੂੰ ਬਾਈ ਸੌ ਵੀਹ ਸੌ ਬਾਈ ਚ ਪਾਈ ਆ, ਸਮਾਂ ਆ ਗਿਆ ਉਹ ਭਾਜੀ ਵਾਪਸ ਕਰਨ ਦਾ। ਉਹਨਾਂ ਨੂੰ ਇੱਕੀ ਤੇ ਇਕਵੰਜਾ ਨਾਲ ਮੋੜ ਕੇ ਦੱਸਾਂਗਾ।
ਖੁਸ਼ੀ ਦੀ ਗੱਲ ਹੈ ਜੀ, ਇਹਨਾਂ ਲੋਕਾਂ ਦਾ ਅ, ਪਿਆਰ, ਮਾਣ, ਸਤਿਕਾਰ ਮਿਲ ਰਿਹਾ। ਮੈਂ ਸਦਾ ਰਿਣੀ ਹਾਂ ਜੀ, ਕਿਉਂਕਿ ਅ, ਆਸ ਹੈ ਇਹਨਾਂ ਨੂੰ, ਕਿਉਂਕਿ ਕਾਂਗਰਸ ਨੂੰ ਵੀ ਮੌਕਾ ਦੇ ਦਿੱਤਾ, ਕਾਂਗਰਸ ਦਾ ਵੀ ਐਮਪੀ ਬਣਾਇਆ, ਬੀਜੇਪੀ ਦਾ ਵੀ ਬਣਾਇਆ। ਜੋ ਇਹਨਾਂ ਦੀ ਕਾਰਜਗੁਜ਼ਾਰੀ ਤੁਸੀਂ ਦੇਖੀ ਆ, ਇਹ ਜਿ- ਜਿੰਨਾ ਕਿ ਦਿੱਲੀ ਦੇ ਵਿੱਚ ਆਪਣੇ ਪੰਜਾਬ ਦੇ ਮੁੱਦੇ ਰੱਖ ਸਕੇ ਨੇ, ਉਹ ਤੁਹਾਡੇ ਸਾਹਮਣੇ ਹੀ ਆ। ਪਰ ਹੁਣ ਲੋਕਾਂ ਦਾ ਮਨ ਬਣਿਆ ਵੀ ਆਪਣੇ ਪਰਿਵਾਰ ਦੇ ਜੀ ਨੂੰ, ਆਪਣੇ ਨੌਜਵਾਨ ਵੀ ਬੱਚੇ ਨੂੰ ਮੌਕਾ ਦਈਏ, ਤਾਂ ਜੋ ਕਿ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦਿੱਲੀ ਜਾ ਕੇ ਰੱਖ ਸਕਣ।
ਫਿਰ ਮੈਂ ਇਹ ਗੁਰਦਾਸਪੁਰ ਤੋਂ ਅਹ, ਸੂਤਰ ਪਤਾ ਲੱਗਾ ਵੀ ਮੈਨੂੰ ਪਾ- ਪਾੜਾ ਸਾਹਿਬ ਆ ਰਹੇ ਨੇ, ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ?
ਅ, ਦੇਖੋ ਜੀ, ਜਿਹੜੇ ਵੀ ਆ ਰਹੇ ਨੇ, ਕਿਉਂਕਿ ਹਰ ਪਾਰਟੀਆਂ ਨੇ ਆਪਣੇ ਕੈਂਡੀਡੇਟ ਖਿਲਾਰਨੇ ਨੇ। ਬੀਜੇਪੀ ਨੇ ਆਪਣਾ ਖਿਲਾਰਿਆ, ਅਕਾਲੀ ਦਲ ਨੇ ਆਪਣਾ ਖਿਲਾਰਿਆ, ਕਾਂਗਰਸ ਆਪਣਾ ਖਿਲਾਰੂਗੀ। ਉਹ ਤੇ ਲੋਕ ਡਿਪੈਂਡ ਆ, ਲੋਕਾਂ ਤੇ ਡਿਪੈਂਡ ਆ ਵੀ ਲੋਕਾਂ ਨੇ ਕਿਹੜੀ ਪਾਰਟੀ ਹੁਣ ਚੁਣਨੀ ਆ, ਕਿਉਂਕਿ ਦੋ ਸਾਲ ਮਾਨ ਸਾਹਿਬ ਦੇ ਕੰਮ ਇੱਥੇ ਗਿਣਾਏ ਨੇ, ਹਾਲੇ ਤੇ ਅੱਧੇ ਅੱਧੇ ਵੀ ਨਹੀਂ ਗਿਣਾਏ ਗਏ। ਠੀਕ ਹੈ, ਕਈ ਐਸੇ ਕੰਮ ਨੇ ਜਿਹੜੇ ਹਾਲੇ ਅ, ਸਾਡੇ ਕੋਲ ਦੱਸੇ ਨਹੀਂ ਗਏ। ਸੋ ਕਹਿਣ ਦਾ ਭਾਵ, ਪਹਿਲਾਂ ਗੱਲਾਂ ਸੀ, ਪਹਿਲਾਂ ਜਾਤ ਪਾਤ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕ ਵੋਟ ਪਾਉਂਦੇ ਸੀ, ਪਰ ਹੁਣ ਲੋਕ ਜਿਹੜੀ ਹੈ, ਕਿਉਂਕਿ ਉਹਨਾਂ ਦਾ ਸਤਿਕਾਰ ਕਰਦੇ ਉਹ ਇੱਕ ਅਲੱਗ ਹੈ। ਸਿਆਸਤ ਜਿਹੜੀ ਹੈ, ਪਿੰਡਾਂ ਦੇ ਵਿੱਚ ਲੋਕ ਸਰਪੰਚ ਬਣਾਉਂਦੇ ਨੇ ਕਿਉਂ ਵੀ ਕੰਮ ਕਰੇ, ਵਾਰਡਾਂ ਦੇ ਵਿੱਚ ਐਮਸੀ ਬਣਾਉਂਦੇ ਨੇ ਕਿਉਂਕਿ ਵਾਰਡ ਦੀ ਤਰੱਕੀ ਹੋਵੇ, ਹਲਕੇ ਦੇ ਵਿੱਚ ਐਮਐਲਏ ਬਣਾਉਂਦੇ ਨੇ ਹਲਕੇ ਦਾ ਨੁਹਾਰ ਬਦਲੇ, ਲੋਕ ਸਭਾ ਦੇ ਵਿੱਚ ਐਮਪੀ ਬਣਾਉਂਦੇ ਨੇ ਸਾਡੇ ਲੋਕਾਂ ਦੀ ਆਵਾਜ਼ ਦਿੱਲੀ ਤੱਕ ਪਹੁੰਚੇ। ਸੋ ਜੇ ਅਗਲੀਆਂ ਦੋਵਾਂ ਸਰਕਾਰਾਂ ਨੇ ਪਹੁੰਚਾਈ ਆ ਪਹਿਲਾਂ, ਤੇ ਫਿਰ ਲੋਕ ਆਪੇ ਵੋਟਾਂ ਪਾ ਦੇਣਗੇ। ਜਦੋਂ ਲੋਕਾਂ ਨੇ ਪਰਖਿਆ ਉਹਨਾਂ ਨੂੰ, ਜੇ ਕਿਸੇ ਨੇ ਗੱਲ ਕੀਤੀ ਨਹੀਂ ਆ, ਤੇ ਫਿਰ ਹੁਣ ਲੋਕ ਚਾਹੁੰਦੇ ਨੇ ਵੀ ਨਵੀਂ ਪਾਰਟੀ ਨੂੰ ਮੌਕਾ ਦਈਏ, ਨਵੇਂ ਨੌਜਵਾਨ ਨੂੰ ਮੌਕਾ ਦਈਏ ਜਿਹਦਾ ਗੁੱਟ ਫੜ ਸਕੇ।
ਵਿਰੋਧੀ ਕਹਿ ਰਹੇ ਵੀ ਇਹਨਾਂ ਕੋਲ ਆਮ ਬੰਦੇ ਨਹੀਂ ਹੈਗੇ, ਤਾਂ ਕਰਕੇ ਐਮਐਲਏ ਨੂੰ ਸੀਟਾਂ ਤੇ ਜਾ ਰਹੀਆਂ ਨੇ ਜੀ।
ਅਹ ਮੈਂ ਮੰਤਰੀ ਦਾ ਮੁੰਡਾ, ਮੈਂ ਐਮਐਲਏ ਦਾ ਮੁੰਡਾ, ਮੈਂ ਕੌਣ ਹਾਂ?
ਨਹੀਂ, ਤੁਸੀਂ ਐਮਐਲਏ ਹੋ ਜੀ।
ਹਾਂ, ਨਹੀਂ ਨਹੀਂ ਨਹੀਂ, ਮੈਂ ਕੌਣ? ਐਮਐਲਏ ਤੋਂ ਪਹਿਲਾਂ ਕੌਣ ਹਾਂ ਮੈਂ?
ਨਹੀਂ, ਹੁਣ ਕਹਿ ਰਹੇ ਜੀ, ਕਹਿੰਦੇ ਹੁਣ ਹੁਣ ਬੰਦੇ ਨਹੀਂ ਹੈ।
ਨਹੀਂ, ਪਹਿਲਾਂ ਪਹਿਲਾਂ ਕੌਣ ਹਾਂ? ਨਹੀਂ, ਪਹਿਲਾਂ ਕੌਣ ਹਾਂ ਮੈਂ?
ਗੱਲ ਹੁੰਦੀ ਕਰ ਰਹੇ ਜੀ।
ਹੁਣ ਆਹ ਰਾਜੀਵ ਸ਼ਰਮਾ ਚੇਅਰਮੈਨ ਆ, ਇਹਦੇ ਪਿਤਾ ਜੀ ਤਾਲੇ ਬਣਾਉਣ ਦਾ ਕੰਮ ਕਰਦੇ। ਗੁਰਦੀਪ ਜੀ ਰੰਧਾਵਾ ਸਾਹਿਬ, ਠੀਕ ਹੈ, ਆਮ ਘਰ ਚੋਂ ਨੇ। ਸਮੁੱਚੀ ਟੀਮ ਆ ਰਣਜੀਤ ਬਾਠ, ਇਹਦਾ ਕੀ ਸਿਆਸਤ ਦੇ ਨਾਲ ਕੀ ਤਲਕਾਤ? ਇਹ ਆਮ ਬੰਦੇ ਨੇ। ਜੇ ਮੈਨੂੰ ਐਮਪੀ ਦੀ ਟਿਕਟ ਦਿੱਤੀ ਹੈ, ਫਿਰ ਵਿਰੋਧੀਆਂ ਨੂੰ ਪੀੜ ਕਾਹਦੀ ਯਾਰ? ਸਾਡੇ ਵਰਗੇ ਐਮਪੀ ਨਹੀਂ ਬਣ ਸਕਦੇ ਹੈ? ਡਰ ਲੱਗਦਾ ਹੈ ਅਸਲ ਦੇ ਵਿੱਚ, ਕਿਉਂਕਿ ਕਿਉਂਕਿ ਉਹਨਾਂ ਨੇ ਦੇਖਿਆ ਵੀ ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਡੀ ਪਾਰਟੀ ਹੈ ਇਹ ਬਿਨ ਸਰਵੇ ਤੋਂ ਬਿਨਾਂ ਨਹੀਂ ਚੱਲਦੀ ਸੀ।
ਐਮਐਲਏ ਪਾੜਾ ਵੀ ਤੇ ਐਮਐਲਏ ਉਹ ਕਿਹੜਾ।
ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਉਹ ਭਾਵੇਂ ਘਰ ਵੀ ਬੈਠਾ ਹੋਵੇ, ਉਹਦਾ ਗੁੱਟ ਫੜ ਕੇ ਕਹਿੰਦੇ ਚੱਲ ਅੱਗੇ ਹੋ। ਆ ਹੁਣ ਐਮਪੀ ਦੀ ਟਿਕਟ ਹੈ ਜਿਹੜੀ, ਪਾਰਟੀ ਨੇ ਜਦੋਂ ਮੇਰਾ ਨਾਮ ਲਿਆ, ਠੀਕ ਹੈ ਜੀ, ਮੈਨੂੰ ਖੁਸ਼ੀ ਹੋਈ ਵੀ ਯਾਰ ਇਹਦਾ ਮਤਲਬ ਵੀ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ, ਇੰਨਾ ਮਾਣ ਸਤਿਕਾਰ ਦੇ ਰਹੀ ਹੈ ਤੇ ਮੇਰਾ ਫਰਜ਼ ਬਣਦਾ ਹੈ ਵੀ ਇਹ ਸੀਟ ਜਿਹੜੀ ਹੈ, ਕਿਉਂਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਹੁੰਦੇ ਤੇ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਥੋੜਾ ਜਿਹਾ ਸਪੀਡ ਸਾਡੀ ਘੱਟ ਹੁੰਦੀ, ਸਾਡੇ ਸੀਐਮ ਸਾਹਿਬ ਦੇ ਥੋੜਾ ਜਿਹਾ, ਕਿਉਂਕਿ ਜਦੋਂ ਮੇਨ ਆਗੂ ਬਾਹਰ ਹੋਣ ਤੇ ਫਿਰ ਥੋੜਾ ਜਿਹਾ ਬੋਝ ਘੱਟ ਜਾਂਦਾ, ਪਰ ਹੁਣ ਉਹ ਆਪ ਅੰਦਰ।
ਤਾਂ ਨੌਜਵਾਨ
ਸਾਨੂੰ ਇਹ ਹੈ ਵੀ ਆਪਾਂ ਜਿੱਤ ਕੇ ਜਿਹੜਾ ਸੀਟ ਜਿਹੜੀ ਆ ਉਹਨਾਂ ਦੀ ਝੋਲੀ 'ਚ ਪਾਈਏ, ਕਿਉਂਕਿ ਬੜਾ ਤਸ਼ੱਦਦ, ਬੜਾ ਤਾਨਾਸ਼ਾਹੀ ਚੱਲ ਰਿਹਾ।
ਨੌਜਵਾਨ
ਮਾਨ ਸਾਹਿਬ,
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ, ਹੁਣ ਤੱਕ ਮਾਨ ਸਾਹਿਬ ਨੇ ਤਕਰੀਬਨ ਪੰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਦਿੱਤੀਆਂ। ਤਗੜੇ ਹੋ ਕੇ ਪੜ੍ਹੋ ਲਿਖੋ, ਵਧੀਆ ਕੰਮ ਕਰੋ। ਅੱਜ ਦੇ ਸਮੇਂ ਪਹਿਲੀਆਂ ਗੱਲਾਂ ਖਤਮ ਨੇ, ਸਿਫਾਰਸ਼ ਨਾਲ ਨੌਕਰੀ ਮਿਲ ਜੂਗੀ, ਪੈਸੇ ਨਾਲ ਨੌਕਰੀ ਮਿਲ ਜੂਗੀ। ਹੁਣ ਜਿਹਦਾ ਹੱਕ ਬਣਦਾ ਹੈ ਉਹਨੂੰ ਨੌਕਰੀ ਮਿਲੂਗੀ। ਤਗੜੇ ਹੋ ਕੇ ਮਿਹਨਤ ਕਰਨਾ ਆਪਣੇ, ਔਰ ਜਿਹੜੀ ਸਾਡੀ ਸਰਕਾਰ ਹੈ ਉਹ ਰਾਤ ਦਿਨ ਉਹਨਾਂ ਦੇ।
ਸ਼ੇਰ ਵੀ ਮਾਨ ਸਾਹਿਬ ਅ, ਨਾਰਾ ਦੇ ਰਹੇ ਨੇ ਤੇਰਾਂ ਜ਼ੀਰੋ ਦਾ, ਪਰ ਚਰਨਜੀਤ ਚੰਨੀ ਕਹਿ ਰਹੇ ਨੇ ਵੀ ਚਾਰ ਜੂਨ ਤੋਂ ਬਾਅਦ ਸਰਕਾਰ ਡਿੱਗ ਜਾਣੀ ਹੈ ਮਾਨ ਸਾਹਿਬ ਦੀ। ਕੀ ਕਹੋਗੇ?
ਇਹ ਤੇ ਬੱਕਰੀਆਂ ਦੇ ਦੁੱਧ ਵੀ ਕੱਢਦੇ ਰਹੇ ਨੇ ਚੰਨੀ ਸਾਹਿਬ, ਇਹ ਟੈਂਟ ਵੀ ਲਾਉਂਦੇ ਰਹੇ ਨੇ, ਇਹ ਰਕਸ਼ਾ ਵੀ ਚਲਾਉਂਦੇ ਰਹੇ ਨੇ, ਸਾਰੇ ਕੰਮ ਤੇ ਚੰਨੀ ਸਾਹਿਬ ਕਰਦੇ ਰਹੇ ਨੇ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਜਿਹੜੇ ਵਿਰੋਧੀ ਨੇ, ਵਿਰੋਧੀਆਂ ਦੀ ਗੱਲ ਨੂੰ ਸੀਰੀਅਸਲੀ ਨਾ ਲਿਆ ਕਰੋ। ਹੁਣ ਤੁਹਾਡੇ ਸਾਹਮਣੇ ਹੀ ਆ, ਜੇ ਤੇ ਮੈਂ ਝੂਠ ਬੋਲਾਂ ਤਾਂ ਮੈਨੂੰ ਆਹ ਕੈਮਰਾ ਤੁਹਾਡਾ ਚੱਲ ਰਿਹਾ, ਮੈਨੂੰ ਕਲੀਅਰ ਦੱਸ ਦਿਓ। ਇਹ ਵਿਰੋਧੀ ਕਹਿੰਦੇ ਸੀ ਨਾ ਵੀ ਪਹਿਲਾਂ ਕਹਿੰਦੇ ਸਰਕਾਰ ਨਹੀਂ ਬਣਦੀ ਇਹਨਾਂ ਦੀ, ਕਹਿੰਦੇ ਸੀ ਕਿ ਨਹੀਂ? ਸੱਚ ਦੱਸੋ, ਕਹਿੰਦੇ ਸੀ, ਫਿਰ ਬਣ ਗਈ। ਫਿਰ ਕਹਿੰਦੇ ਨਹੀਂ ਛੇ ਮਹੀਨੇ ਨਹੀਂ ਚੱਲਦੀ, ਕਹਿੰਦੇ ਸੀ, ਕਹਿੰਦੇ ਸੀ ਕਿ ਨਹੀਂ? ਉਹ ਵੀ ਚੱਲ ਪਈ। ਫਿਰ ਕਹਿੰਦੇ ਬਿਜਲੀ ਵਾਲੀ ਗਰੰਟੀ ਜਿਹੜੀ ਇਹਨਾਂ ਕੋਲ ਪੂਰੀ ਨਹੀਂ ਹੋਣੀ, ਕਹਿੰਦੇ ਸੀ ਕਿ ਨਹੀਂ? ਉਹ ਵੀ ਹੋ ਗਈ। ਇਹ ਤੇ ਦਿਨੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਨੂੰ ਕੁਝ ਨੇ, ਸਵੇਰੇ ਕੁਝ ਨੇ। ਇਹਨਾਂ ਤੇ ਜ਼ਿਆਦਾ ਸੀਰੀਅਸਲੀ ਨਾ ਲਿਆ ਕਰੋ, ਅਸੀਂ ਤੇ ਕੰਮ ਕਰ ਰਹੇ ਹਾਂ ਬ੍ਰਦਰ। ਜੋ ਇਹਨਾਂ ਨੇ ਪਿੱਛੇ ਕੀਤਾ ਉਹ ਆਪਾਂ ਆਪਾਂ ਆਪਣੀ ਲਕੀਰ ਖਿੱਚ ਰਹੇ ਹਾਂ।
ਲਾਸਟ ਸਵਾਲ,
ਆਪਾਂ ਇਹਨਾਂ ਦੀ ਲਕੀਰ ਨੂੰ ਮਿਟਾਇਆ ਨਹੀਂ, ਅਸੀਂ ਆਪਣੀ ਕੰਮ ਨਾਲ ਲਕੀਰ ਲੰਮੀ ਕਰ ਰਹੇ ਹਾਂ ਜੀ।
ਲਾਸਟ ਸਵਾਲ, ਕੀ ਕੇਜਰੀਵਾਲ ਜੀ ਬਾਹਰ ਆਏ ਨੇ?
ਦੇਖੋ ਜੀ, ਜਿਸ ਹਿਸਾਬ ਨਾਲ ਧੱਕੇਸ਼ਾਹੀ ਤਾਨਾਸ਼ਾਹੀ ਹੈ, ਮੈਂ ਕਹਿੰਦਾ ਨਾ ਵੀ ਉਹ ਬੈਠਾ ਹੈ ਨੀਲੀ ਛਤਰੀ ਵਾਲਾ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਜਦੋਂ ਜ਼ਿਆਦਾ ਅੱਤ ਚੱਕ ਲਈ ਹੈ ਨਾ, ਫਿਰ ਕਿਤੇ ਨਾ ਕਿਤੇ ਫਿਰ ਇਹ ਅੱਤ ਹੀ ਹੈ ਬਸ ਜ਼ਿਆਦਾ। ਇਹ ਤੁਹਾਡੇ ਸਾਹਮਣੇ ਹੀ ਆ। ਇਹ ਇਨਕਲਾਬੀ ਦੇਸ਼ ਹੈ, ਇਹ ਤੇ ਉਦੋਂ ਨਹੀਂ ਗੁਲਾਮੀ ਝੱਲੀ।
ਤੇ ਹੁਣ ਤੇ ਫਿਰ ਲੋਕਤੰਤਰ ਰਾਜ ਹੈ, ਜਾ ਕੇ ਦਿੱਲੀ 'ਚ ਸਰਵੇ ਕਰਕੇ ਆਇਓ। ਲੋਕਾਂ ਦੀ ਹਮਾਇਤ ਹੋ ਸਕਦਾ ਕੇਜਰੀਵਾਲ ਸਾਹਿਬ ਬਾਹਰ ਹੁੰਦੇ ਤੇ ਭਾਵੇਂ ਸਾਡੀ ਉੱਥੇ ਇੱਕ ਸੀਟ ਨਾ ਹੁੰਦੀ, ਪਰ ਅੱਜ ਲੋਕਾਂ ਦੀ ਹਮਾਇਤ ਜਿਹੜੀ ਹੈ ਉਹਨਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ। ਦਿੱਲੀ ਦੇ ਵਿੱਚ ਜਿਹੜਾ ਤੁਹਾਨੂੰ ਰਿਜ਼ਲਟ ਮਿਲੂਗਾ ਉਹ ਵੀ ਬਾ ਕਮਾਲ ਮਿਲੂਗਾ, ਕਿਉਂਕਿ ਲੋਕ ਜਾਣਦੇ ਨੇ। ਲੋਕਾਂ ਨੇ ਪਚੱਤਰ ਸਾਲ ਸਰਕਾਰਾਂ ਹੰਢਾਈਆਂ ਨੇ, ਉਹਨਾਂ ਨੇ ਆਪਣੇ ਹੱਥੀਂ ਲੀਡਰ ਬਣਾਏ ਨੇ, ਉਹਨਾਂ ਨੇ ਵੇਖੇ ਨੇ ਲੀਡਰ ਕਿੱਥੋਂ ਕੀ ਕੁਝ ਕੀਤਾ, ਇਹਨਾਂ ਨੇ ਕੀ ਕੀ ਕਰ ਰਹੇ ਸੀ। ਇਹ ਪਹਿਲਾ ਲੀਡਰ ਹੈ ਜਿਹਨੇ ਬੱਚਿਆਂ ਦੇ ਵਧੀਆ ਸਕੂਲ ਬਣਾਏ, ਜਿਹਨੇ ਲੋਕਾਂ ਦੀ ਇਲਾਜ ਲਈ ਹਸਪੀਟਲ ਬਣਾਏ, ਜਿਹਨੇ ਮੁਹੱਲਾ ਕਲੀਨਿਕ ਬਣਾਏ, ਜਿਨ੍ਹਾਂ ਨੇ ਪਾਣੀ ਦਿੱਲੀ ਦੇ ਵਿੱਚ ਫ੍ਰੀ ਕਰ ਦਿੱਤਾ, ਜਿਹਨੇ ਬਿਜਲੀ ਫ੍ਰੀ ਕਰ ਦਿੱਤੀ। ਇੰਨਾ ਲੋਕਾਂ ਨੂੰ ਫਾਇਦਾ ਦੇਣ ਵਾਲੇ ਨੂੰ ਚੁੱਕ ਕੇ ਅੰਦਰ ਦੇ ਦਈਏ, ਫਿਰ ਲੋਕ ਬਖਸ਼ਦੇ ਨੇ?
ਸ਼ੈਰੀ ਭਾਈ, ਜਿਸ ਤਰ੍ਹਾਂ ਤੁਸੀਂ ਅ, ਪੰਜਾਬ 'ਚ ਕਹਿ ਰਹੇ ਹੋ ਕਾਂਗਰਸ ਨੇ ਇੱਦਾਂ, ਅਕਾਲੀ ਦਲ ਨੇ ਇੱਦਾਂ, ਪਰ ਉੱਪਰੋਂ ਤੁਹਾਡਾ ਇੰਡੀਆ ਗੱਠਜੋੜ ਆ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ, ਇਹਦੇ ਵਿੱਚ ਇੱਥੇ ਜਿਹੜੀ ਸਾਡੀ ਇਲੈਕਸ਼ਨ ਆ, ਜੋ ਅਸੀਂ ਕੰਮ ਕਰ ਰਹੇ ਹਾਂ ਆਪਣੇ ਬਿਹਾਫ ਤੇ ਕਰ ਰਹੇ ਹਾਂ, ਠੀਕ ਹੈ ਜੀ। ਉੱਤੇ ਗੱਠਜੋੜ ਦਾ ਕਾਰਨ ਇਹ ਹੈ ਵੀ ਜਿਹੜੀ ਮੋਦੀ ਦੀ ਤਾਨਾਸ਼ਾਹੀ ਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਡੱਕਣਾ। ਸੋ ਜੇ ਉਹ ਇੱਕ ਵਾਰੀ ਫਿਰ ਬਣ ਗਏ, ਇਹ ਗੱਲ ਨੋਟ ਕਰ ਲਓ, ਬਾਅਦ ਚ ਭਾਵੇਂ ਇਹ ਵੀ ਨਾ ਹੋਵੇ, ਬਾਅਦ ਚ ਇਲੈਕਸ਼ਨ ਹੀ ਨਾ ਹੋਵੇ, ਬਾਅਦ ਚ ਫਿਰ ਉਹ ਕਹਦੇ ਵੀ ਹਾਂ ਬਣ ਗਿਆ ਜੀ, ਫਿਰ ਆਪਾਂ ਵੀ ਕਹਿ ਦਈਏ ਬਣ ਗਿਆ। ਜਿਸ ਤਰ੍ਹਾਂ ਉਹਨੂੰ ਕੋਆਪਰੇਟ ਕਰਾਣੇ ਨੇ, ਤਰੱਕੀ ਕਿਹਨਾਂ ਦੀ ਹੋ ਰਹੀ? ਉਹਨਾਂ ਦੀ ਹੋ ਰਹੀ। ਉਹਨਾਂ ਨੂੰ ਵੱਡੀਆਂ ਇੰਡਸਟਰੀਆਂ ਆ। ਸਾਡੇ ਆ ਕਿਸਾਨਾਂ ਨੇ ਜੇ ਕਿਤੇ ਨਾ ਆਪਾਂ ਉਦੋਂ ਰੋਲਾ ਰੱਪਾ ਪਾਉਂਦੇ ਤੇ ਇਹ ਵੀ ਸਾਰੇ ਅਡਾਨੀਆਂ ਅੰਬਾਨੀਆਂ ਕੋ ਸਭ ਚੱਲ ਜਾਣਾ ਸੀ। ਸੋ ਕਹਿਣ ਦਾ ਭਾਵ ਉਹਨੇ ਦਸ ਬਾਰਾਂ ਘਰ ਰੱਖੇ ਨੇ ਜਿਨ੍ਹਾਂ ਨੂੰ ਖੁਸ਼ ਕਰਨ ਵਾਸਤੇ ਆ ਬੀਜੇਪੀ ਨੇ, ਕਿਉਂਕਿ ਉਹਨਾਂ ਤੋਂ ਬਾਅਦ ਵਿੱਚ ਇਹਨਾਂ ਨੇ ਸਭ ਕੁਝ ਕਰਾਉਣਾ ਹੁੰਦਾ। ਸੋ ਮੈਂ
ਸ਼ੇਰ ਸਾਹਿਬ, ਜਦੋਂ ਵੀ ਬਣ ਜਾਂਦੇ ਹੋ ਤਾਂ ਕਲਾਨੌਰ ਦਾ ਕੁਛ ਸੋਚੋਗੇ, ਜਿਵੇਂ ਵਾਲੀ ਵਾਰਸ ਕੋਈ ਨਹੀਂ ਕਲਾਨੌਰ?
ਇਹ ਦੇਖੋ ਜੀ, ਮੈਂ ਬਟਾਲੇ ਬਣਿਆ, ਮੈਂ ਬਟਾਲੇ ਦਾ ਸੋਚਿਆ। ਅੱਗੇ ਇੱਕ ਹਲਕਾ ਸੀ ਮੇਰੇ ਕੋਲ, ਹੁਣ ਨੌ ਹਲਕੇ ਨੇ, ਹਲਕਾ ਇੰਚਾਰਜ ਵੀ ਨੇ, ਬਾਠ ਸਾਹਿਬ ਚੇਅਰਮੈਨ ਵੀ ਨੇ, ਰਣਜੀਤ ਆ, ਰਜੀਵ ਆ, ਸਮੁੱਚੀ ਸਾਡੀ ਟੀਮ ਆ, ਸਾਰੀ ਲੀਡਰਸ਼ਿਪ ਆ ਸਾਡੀ। ਇਹਨਾਂ ਨੇ ਆਪਣੀਆਂ ਸਮੱਸਿਆਵਾਂ ਸਾਨੂੰ ਦੱਸਣੀਆਂ ਨੇ, ਆਪਾਂ ਉਹਨਾਂ ਸਮੱਸਿਆਵਾਂ ਦਾ ਹੱਲ ਕਰਨਾ ਵਾ। ਇਹਨੂੰ ਇਹ ਨਾ ਸੋਚਿਓ ਵੀ ਇਹਦੇ ਬਾਰੇ ਸੋਚਾਂਗੇ ਨਹੀਂ। ਤੁਸੀਂ ਚਾਹ ਤੇ ਬੁਲਾਇਆ ਕਰੋ, ਅਸੀਂ ਆਇਆ ਕਰਾਂਗੇ।